ਪਾਠ ਦੂਜਾ, Madadgaar jugnu। ਇੱਕ ਦਿਨ ਇੱਕ ਚਿੜੀ ਆਪਣੇ ਬੱਚਿਆਂ ਲਈ ਚੋਗਾ ਇਕੱਠਾ ਕਰਨ ਨਿਕਲੀ। ਚੋਗਾ ਇਕੱਠਿਆਂ ਕਰਦੇ ਉਸਨੂੰ ਸ਼ਾਮ ਪੈ ਗਈ। ਉਹ ਆਪਣੇ ਆਲ੍ਹਣੇ ਤੋਂ ਕਾਫ਼ੀ ਦੂਰ ਜਾ ਚੁੱਕੀ ਸੀ। ਅਚਾਨਕ ਜ਼ੋਰਦਾਰ ਮੀਂਹ ਪੈਣ ਲੱਗਾ। ਸਭ ਪਾਸੇ ਹਨੇਰਾ ਹੀ ਹਨੇਰਾ ਹੋ ਗਿਆ। ਚਿੜੀ ਨੂੰ ਆਪਣੇ ਬੱਚਿਆਂ ਦਾ ਫ਼ਿਕਰ ਹੋਣ ਲੱਗਾ। ਉਹ ਸੋਚ ਰਹੀ ਸੀ, ਮੈਂ ਆਪਣੇ ਆਲ੍ਹਣੇ ਵਿੱਚ ਕਿਵੇਂ ਪਹੁੰਚਾਂਗੀ? ਮੇਰੇ ਬੱਚੇ ਭੁੱਖੇ-ਭਾਣੇ ਮੇਰੀ ਰਾਹ ਵੇਖ ਰਹੇ ਹੋਣਗੇ। ਉਹ ਡਰਦੀ-ਡਰਦੀ।